ਸਾਧ ਸੰਗਤ ਜੀ, ਹੁਣ ਦਰਸ਼ਨ ਕਰਾਂਗੇ gurudwaraaymesahib ਦੇ, ਜਿੱਥੇ ਗੰਗੂ ਦੇ ਘਰ ਜਾਣ ਤੋਂ ਥੋੜ੍ਹੀ ਦੂਰ ਪਹਿਲਾਂ ਮਾਤਾ ਜੀ ਅਤੇ sahibzade ਕੁਝ ਸਮਾਂ ਰੁਕੇ। ਸੋ ਮਾਤਾ ਗੁਜਰ ਕੌਰ ਜੀ ਅਤੇ ਛੋਟੇ sahibzade, ਜਿਨ੍ਹਾਂ ਨੂੰ ਗੰਗੂ ਬ੍ਰਾਹਮਣ ਆਪਣੇ ਨਾਲ ਕੰਮੂ ਮਸਕੀ ਦੀ ਝੁੱਗੀ ਤੋਂ ਆਪਣੇ ਪਿੰਡ ਸਹੇੜੀ ਵੱਲ ਨੂੰ ਜਿਹੜਾ ਹੈਗਾ ਤੁਰਿਆ, ਤਾਂ ਪਿੰਡ ਦੇ ਨਜ਼ਦੀਕ ਪਹੁੰਚ ਕੇ ਗੰਗੂ ਬ੍ਰਾਹਮਣ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਬਾਹਰ ਸਾਧੂ ਦੀ ਕੁਟੀਆ ਵਿੱਚ ਪਿੰਡ ਦੇ ਬਾਹਰ ਥੋੜ੍ਹੀ ਦੂਰ ਤੇ ਬਿਠਾ ਕੇ ਆਪ ਪਿੰਡ ਦਾ ਜਾਇਜ਼ਾ ਲੈਣ ਤੁਰ ਪਿਆ। ਇਸ ਸਥਾਨ ਤੇ ਬਹੁਤ ਘਣਾ ਜੰਗਲ ਸੀ। ਇੱਕ ਸਾਧੂ ਇੱਥੇ ਨਾਮ ਸਿਮਰਨ ਕਰਦਾ ਸੀ। ਜਦੋਂ ਸਾਧੂ ਜੰਗਲ ਵਿੱਚੋਂ ਵਾਪਸ ਕੁਟੀਆ ਵਿੱਚ ਪਹੁੰਚਿਆ ਤਾਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੋਨੋਂ ਹੱਥ ਜੋੜ ਨਿਮਰਤਾ ਸਹਿਤ ਬੇਨਤੀ ਕਰ ਪੁੱਛਣ ਲੱਗਾ ਕਿ ਆਪ ਜੀ ਇਸ ਸਮੇਂ ਹਨੇਰੀ ਰਾਤ ਘਣੇ ਜੰਗਲ ਵਿੱਚ ਕਿਸ ਤਰ੍ਹਾਂ ਆਏ ਹੋ? ਤਾਂ ਉਸ ਸਾਧੂ ਨੂੰ ਮਾਤਾ ਜੀ ਦੇ ਮੂੰਹੋਂ ਸੁਭਾਵਿਕ ਇਹ ਸ਼ਬਦ ਨਿਕਲੇ ਕਿ ਭਾਈ, ਅਸੀਂ ਤਾਂ ਐਵੇਂ ਹੀ ਇੱਥੇ ਆਏ ਹਾਂ। ਸੋ ਮਾਤਾ ਜੀ ਦੇ ਇਹਨਾਂ ਸ਼ਬਦਾਂ ਨਾਲ ਹੀ ਗੁਰੂ ਘਰ ਦਾ ਨਾਮ gurudwaraaymesahib ਇਤਿਹਾਸ ਵਿੱਚ ਦਰਜ ਹੋਇਆ। ਇਸ ਤੋਂ ਬਾਅਦ ਗੰਗੂ ਰਾਤ ਦੇ ਸਮੇਂ ਪਿੰਡ ਦੀ ਸਥਿਤੀ ਦਾ ਜਾਇਜ਼ਾ ਲੈ ਕੇ ਵਾਪਸ ਆ ਗਿਆ ਤੇ ਸਾਹਿਬਜ਼ਾਦਾ ਤੇ ਮਾਤਾ ਗੁਜਰ ਕੌਰ ਨੂੰ ਆਪਣੇ ਆਪਣੇ ਨਾਲ ਆਪਣੇ ਘਰ ਲੈ ਗਿਆ। ਆਓ ਗੁਰਦੁਆਰਾ ਸਾਹਿਬ ਦੇ ਕਰਦਿਆਂ ਦਰਸ਼ਨ ਦੀਦਾਰ ਜੀ, ਜਾਣਦੇ ਹਾਂ ਪੂਰਾ ਇਤਿਹਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਸ ਸਥਾਨ ਦੇ ਉੱਤੇ ਖੜੇ ਹਾਂ, ਇਹ ਸਥਾਨ ਧੰਨ ਧੰਨ ਮਾਤਾ ਗੁਜਰ ਕੌਰ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਉਹਨਾਂ ਦਾ ਪਾਵਨ ਪਵਿੱਤਰ ਸਥਾਨ ਹੈ। ਜਦੋਂ ਸਰਸਾ ਤੋਂ ਵਿਛੋੜਾ ਪਿਆ ਸੀ, ਗੰਗੂ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਲਿਆ ਕੇ ਇਸ ਸਾਧ ਦੀ ਕੁਟੀਆ ਦੇ ਅੰਦਰ ਬਿਰਾਜਮਾਨ ਕਰਕੇ ਆਪਣੇ ਪਿੰਡ ਜਾਇਜ਼ਾ ਲੈਣ ਵਾਸਤੇ ਚਲਾ ਗਿਆ। ਜੋ ਸਾਧ ਸੀ ਉਹ ਅੰਦਰ ਬਾਹਰ ਕਿਤੇ ਗਿਆ ਹੋਇਆ ਸੀ। ਉਸਨੇ ਆ ਕੇ ਦੇਖਿਆ ਕਿ ਮੈਂ ਤੇ ਕਿਸੇ ਨੂੰ ਬਿਠਾ ਕੇ ਨਹੀਂ ਗਿਆ, ਅੰਦਰ ਗੱਲਾਂ ਕੌਣ ਕਰ ਰਿਹਾ ਹੈ। ਮਾਤਾ ਜੀ ਅਤੇ sahibzade ਆਪਸ ਦੇ ਵਿੱਚ ਗੱਲਾਂ ਬਾਤਾਂ ਕਰ ਰਹੇ ਸਨ ਤੇ ਜਾ ਕੇ ਸਾਧ ਕੀ ਪੁੱਛਣਾ ਕਰਦਾ ਹੈ, ਮਾਤਾ ਜੀ ਦੇ ਪੁੱਛਦਾ ਹੈ ਕਿ ਤੁਸੀਂ ਮਾਤਾ ਜੀ ਇੱਥੇ ਕਿਵੇਂ? ਮਾਤਾ ਜੀ ਦੇ ਮੁਖ ਦੇ ਵਿੱਚੋਂ ਬਚਨ ਨਿਕਲੇ ਕਿ ਅਸੀਂ ਤਾਂ ਭਾਈ ਇੱਥੇ ਐਵੇਂ ਹੀ ਆਏ ਹਾਂ। ਐਵੇਂ ਦੇ ਨਾਮ ਦੇ ਨਾਲ ਇਸ ਪਾਵਨ ਪਵਿੱਤਰ ਸਥਾਨ ਦਾ ਨਾਮ ਐਮਏ ਸਾਹਿਬ ਜਾਣਿਆ ਜਾਂਦਾ ਹੈ। ਅਠਾਈ ਮੱਘਰ ਵਾਲੇ ਦਿਨ ਇਸ ਸਥਾਨ ਦੇ ਉੱਤੇ ਦੀਵਾਨ ਸਜਾਏ ਜਾਂਦੇ ਹਨ। ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦੀ ਚਰਨ ਸ਼ੋਭਤਾ ਮਨਾਈ ਜਾਂਦੀ ਹੈ। ਦਸੰਬਰ ਦੇ ਮਹੀਨੇ ਦੇ ਵਿੱਚ ਇਸ ਸਥਾਨ ਦੇ ਉੱਤੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਲੜੀ ਵੀ ਚੱਲਦੀ ਹੈ। ਦਸਵੀਂ ਦਾ ਦਿਹਾੜਾ ਵੀ ਮਨਾਇਆ ਜਾਂਦਾ ਹੈ। ਅਠਾਈ ਮੱਘਰ ਤੇਰਾਂ ਦਸੰਬਰ ਵਾਲੇ ਦਿਨ ਦੀਵਾਨ ਸਜਾਇਆ ਜਾਂਦਾ ਹੈ। ਦੂਰੋਂ ਨੇੜਿਓਂ ਆ ਕੇ ਸੰਗਤਾਂ ਦਰਸ਼ਨ ਕਰਕੇ ਆਪੋ ਆਪਣਾ ਜੀਵਨ ਸਫਲ ਕਰਦੀਆਂ ਹਨ। ਢਾਡੀ ਆਪਣੀਆਂ ਵਾਰਾਂ ਗਾ ਕੇ ਸੰਗਤਾਂ ਨੂੰ ਨਦਰ ਨਦਰ ਨਿਹਾਲ ਕਰਦੇ ਹਨ।
ਇਸ ਸਥਾਨ ਦੇ ਉੱਤੇ ਜੋ ਸਾਧ ਦੀ ਕੁਟੀਆ ਹੈ, ਸਾਧ ਦੀ ਕੁਟੀਆ ਦੇ ਅੰਦਰ ਮਾਤਾ ਜੀ ਅਤੇ sahibzade ਸਾਰਾ ਹੀ ਦਿਨ ਬਿਰਾਜਮਾਨ ਰਹੇ। ਰਾਤ ਨੂੰ ਆਪਣੇ ਪਿੰਡ ਗੰਗੂ ਖੇੜੀ ਲੈ ਗਿਆ। ਅੱਜ ਆਪਾਂ ਜਿਸ ਸਥਾਨ ਦੇ ਉੱਤੇ ਖੜੇ ਹਾਂ, ਇਹ ਸਥਾਨ ਧੰਨ ਧੰਨ ਮਾਤਾ ਗੁਜਰ ਕੌਰ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਉਹਨਾਂ ਦਾ ਪਾਵਨ ਪਵਿੱਤਰ ਸਥਾਨ ਹੈ। ਜਦੋਂ ਸਰਸਾ ਤੋਂ ਵਿਛੋੜਾ ਪਿਆ ਸੀ, ਗੰਗੂ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਲਿਆ ਕੇ ਇਸ ਸਾਧ ਦੀ ਕੁਟੀਆ ਦੇ ਅੰਦਰ ਬਿਰਾਜਮਾਨ ਕਰਕੇ ਆਪਣੇ ਪਿੰਡ ਜਾਇਜ਼ਾ ਲੈਣ ਵਾਸਤੇ ਚਲਾ ਗਿਆ। ਜੋ ਸਾਧ ਸੀ ਉਹ ਅੰਦਰ ਬਾਹਰ ਕਿਤੇ ਗਿਆ ਹੋਇਆ ਸੀ। ਉਸਨੇ ਆ ਕੇ ਦੇਖਿਆ ਕਿ ਮੈਂ ਤੇ ਕਿਸੇ ਨੂੰ ਬਿਠਾ ਕੇ ਨਹੀਂ ਗਿਆ, ਅੰਦਰ ਗੱਲਾਂ ਕੌਣ ਕਰ ਰਿਹਾ ਹੈ। ਮਾਤਾ ਜੀ ਅਤੇ sahibzade ਆਪਸ ਦੇ ਵਿੱਚ ਗੱਲਾਂ ਬਾਤਾਂ ਕਰ ਰਹੇ ਸਨ ਤੇ ਜਾ ਕੇ ਸਾਧ ਕੀ ਪੁੱਛਣਾ ਕਰਦਾ ਹੈ, ਮਾਤਾ ਜੀ ਦੇ ਪੁੱਛਦਾ ਹੈ ਕਿ ਤੁਸੀਂ ਮਾਤਾ ਜੀ ਇੱਥੇ ਕਿਵੇਂ? ਮਾਤਾ ਜੀ ਦੇ ਮੁਖ ਦੇ ਵਿੱਚੋਂ ਬਚਨ ਨਿਕਲੇ ਕਿ ਅਸੀਂ ਤਾਂ ਭਾਈ ਇੱਥੇ ਐਵੇਂ ਹੀ ਆਏ ਹਾਂ। ਐਵੇਂ ਦੇ ਨਾਮ ਦੇ ਨਾਲ ਇਸ ਪਾਵਨ ਪਵਿੱਤਰ ਸਥਾਨ ਦਾ ਨਾਮ ਐਮਏ ਸਾਹਿਬ ਜਾਣਿਆ ਜਾਂਦਾ ਹੈ। ਅਠਾਈ ਮੱਘਰ ਵਾਲੇ ਦਿਨ ਇਸ ਸਥਾਨ ਦੇ ਉੱਤੇ ਦੀਵਾਨ ਸਜਾਏ ਜਾਂਦੇ ਹਨ। ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦੀ ਚਰਨ ਸ਼ੋਭਤਾ ਮਨਾਈ ਜਾਂਦੀ ਹੈ। ਦਸੰਬਰ ਦੇ ਮਹੀਨੇ ਦੇ ਵਿੱਚ ਇਸ ਸਥਾਨ ਦੇ ਉੱਤੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਲੜੀ ਵੀ ਚੱਲਦੀ ਹੈ। ਦਸਵੀਂ ਦਾ ਦਿਹਾੜਾ ਵੀ ਮਨਾਇਆ ਜਾਂਦਾ ਹੈ। ਅਠਾਈ ਮੱਘਰ ਤੇਰਾਂ ਦਸੰਬਰ ਵਾਲੇ ਦਿਨ ਦੀਵਾਨ ਸਜਾਇਆ ਜਾਂਦਾ ਹੈ। ਦੂਰੋਂ ਨੇੜਿਓਂ ਆ ਕੇ ਸੰਗਤਾਂ ਦਰਸ਼ਨ ਕਰਕੇ ਆਪੋ ਆਪਣਾ ਜੀਵਨ ਸਫਲ ਕਰਦੀਆਂ ਹਨ। ਢਾਡੀ ਆਪਣੀਆਂ ਵਾਰਾਂ ਗਾ ਕੇ ਸੰਗਤਾਂ ਨੂੰ ਨਦਰ ਨਦਰ ਨਿਹਾਲ ਕਰਦੇ ਹਨ। ਇਸ ਸਥਾਨ ਦੇ ਉੱਤੇ ਜੋ ਸਾਧ ਦੀ ਕੁਟੀਆ ਹੈ, ਸਾਧ ਦੀ ਕੁਟੀਆ ਦੇ ਅੰਦਰ ਮਾਤਾ ਜੀ ਅਤੇ sahibzade ਸਾਰਾ ਹੀ ਦਿਨ ਬਿਰਾਜਮਾਨ ਰਹੇ। ਰਾਤ ਨੂੰ ਆਪਣੇ ਪਿੰਡ ਗੰਗੂ ਖੇੜੀ ਲੈ ਗਿਆ।